ਅੱਸੀ ਪਰਸੈਂਟ ਬਿਜਲੀ ਬੋਰਡ ਪ੍ਰਾਈਵੇਟ ਹੋ ਗਿਆ, ਵੀਹ ਪਰਸੈਂਟ ਰਹਿ ਗਿਆ। ਤੁਹਾਡੇ ਚਿੱਪਾਂ ਵਾਲੇ ਮੀਟਰ ਲਾਉਣ ਲੱਗ ਗਏ ਨਾ ਨਵੇਂ, ਇਹ ਮੋਬਾਈਲ ਨੂੰ ਹੋ ਜਾਣਾ। ਜੇ ਰੀਚਾਰਜ ਕਰਾ ਲਓਗੇ ਬਿਜਲੀ ਆਜੂ, ਨਹੀਂ ਖੜਾ ਕੰਮ। ਬਾਲਾ ਖਾਂਦੀ ਥੋੜ੍ਹੇ ਵੀ ਜਾਂਦੀ। ਅਸੀਂ ਇਹ ਕਿਉਂ ਨਹੀਂ ਕਿਹਾ ਵੀ ਪੰਜ ਰੁਪਏ ਯੂਨਿਟ ਢਾਈ ਰੁਪਏ ਕਰ ਦਿਓ, ਦਸ ਰੁਪਏ ਪੰਜ ਰੁਪਏ ਕਰ ਦਿਓ? ਅਸੀਂ ਇਹ ਕਿਉਂ ਨਹੀਂ ਕਿਹਾ ਬੱਸਾਂ ਰੋਡਵੇਜ਼ ਦੀਆਂ ਸਾਡੀਆਂ ਬੁੜੀਆਂ ਮੁਫਤ ਚੜ੍ਹਦੀਆਂ, ਵੀ ਭਾਈ ਪੰਜਾਹ ਰੁਪਏ ਟਿਕਟ ਆ ਪੱਚੀ ਲੈ ਲਓ, ਸੌ ਆ ਪੰਜਾਹ ਲੈ ਲਓ, ਵੀਹ ਆ ਦਸ ਲੈ ਲਓ। ਪੰਜਾਹ ਕਿੱਲੇ ਬੁੜੀ ਕੋਲ ਪੈਲੀ ਹੁੰਦੀ ਹੈ ਤੇ ਰੋਡਵੇਜ਼ ਉਡੀਕਦੀ ਹੁੰਦੀ ਹੈ ਚਾਰ ਚਾਰ ਘੰਟੇ, ਦੂਜੀਆਂ ਬੱਸੇ ਲੰਘਾ ਦਿੰਦੀ ਆ।
ਦੋ ਘੰਟੇ ਬੈਠੀ ਰਹੀ।
ਹਾਂ, ਸੋਚ ਦੇਖ ਲਓ ਕਿੱਥੇ ਖੜੀ ਆ। ਅੱਸੀ ਅੱਸੀ ਹਜ਼ਾਰ ਰੁਪਏ ਤਨਖਾਹਾਂ ਨੇ ਜਿਹੜੀਆਂ ਟੀਚਰ ਲੱਗੀਆਂ ਨੇ, ਬੁੜੀਆਂ ਕੁੜੀਆਂ ਖੜੀਆਂ ਬੱਸ ਰੋਡਵੇਜ਼ ਉਡੀਕੀ ਜਾਂਦੀਆਂ ਹੁੰਦੀਆਂ ਵੀ ਦਸ ਰੁਪਏ ਦੇਣੇ ਨਾ ਪੈ ਜਾਣ। ਜਿਹੜੀ ਮੁਫਤਖੋਰੀ ਆ ਇਹ ਮਾਰੂ ਸੋਨੂੰ।
ਮਾਰੀ ਮੁਫਤ ਪੂਰੀ ਨੇ।
ਹਾਂ, ਜੇ ਦੇਣੀ ਆ ਕੋਈ ਲੋੜਵੰਦ, ਕੋਈ ਗਰੀਬ ਬੰਦਾ ਹੈ, ਕੋਈ ਬੇਸਹਾਰਾ ਬੰਦਾ ਹੈ, ਉਹਨੂੰ ਦੇ ਦਿਓ ਯਾਰ। ਕੀ ਇਹ ਪਿੰਡ ਟਾਹਲੀਆਂ ਵਾਲਿਓ ਸਵਾਲ ਪੁੱਛੋਗੇ ਪਿੰਡ ਚ ਆਏ ਲੀਡਰਾਂ ਨੂੰ?
ਸਾਡੇ ਇੱਕ ਪੁੱਛਣ ਲੱਗ ਗਿਆ ਉਹਦੇ ਮਗਰ ਪੈਣ।
ਹਾਂ, ਐਂ ਹੋਣਾ ਬਾਈ।
ਮਗਰ ਪੈਂਦੇ ਆ।
ਆ ਪੰਦਰਾਂ ਸਾਲ ਬੀਬਾ ਰਹੀ ਹੈ, ਇਹਨੂੰ ਪੁੱਛ ਲਿਓ।
ਸਾਡਾ ਹੋਇਆ ਚਲੋ ਚਲੋ।
ਹਾਂ।
ਸਾਡੇ ਤਾਂ ਇਹ ਸਭੇ ਵਾਲੇ ਮੁੱਦੇ ਤੇ ਦੋ ਬੁੜੀਆਂ ਹੀ ਲੋਟਾਂ ਸਾਰੇ ਇਕੱਠੇ ਹੁੰਦੇ ਸੀਗੇ।
ਹਾਂ।
ਦੋ ਕੁ ਬੁੜੀਆਂ ਨੇ ਕਹਤਾ ਨਾ ਜੀ ਨਾ, ਬਸ। ਹਾਂ, ਦੋ ਕੁ ਬੁੜੀਆਂ ਨੇ ਕਿਹਾ ਬਸ, ਹੋਰ ਕੋਈ ਨਹੀਂ। ਐਵੇਂ ਕਹਿੰਦੇ ਸਾਰਾ ਨੱਬੇ ਪਰਸੈਂਟ ਪਚਾਨਵੇਂ ਪਰਸੈਂਟ ਪਿੰਡ ਨਾਲ ਸੀਗਾ ਵੀ ਚਲੋ ਯਾਰ ਆਹ ਬਾਕੀ ਪੈਂਦੀ ਕਰ ਦੂ, ਕਿਤੇ ਦਾਣੇ ਹੋ ਜਾਣਗੇ ਚਾਰ।
ਹਾਂ।
ਗੁਰਦੁਆਰੇ ਜਾਂਦੀ ਹੈ ਨਾ ਬਈ ਉਹ।
ਗੁਰਦੁਆਰੇ ਕੀ ਬਈ, ਉਹ ਮੂਹਰੇ ਹੁੰਦੇ ਜਮਾਂ ਐਨ।
ਉਹਦਾ ਕਹਿੰਦਾ ਗੁਰੂ ਘਰ ਤਾਂ ਕਹਿੰਦਾ ਮਾਨਸ ਕੀ ਜਾਤ ਸਭੇ ਇੱਕੋ ਪਹਿਚਾਨ ਗੋ।
ਭਾਈ ਗੁਰਬਾਣੀ ਦੀ ਪ੍ਰਚਾਰ ਨਹੀਂ ਨਾ ਕਰਦੀਆਂ,
ਉਹ ਗੁਰਬਾਣੀ ਤੱਕ ਤਾਂ ਕੋਈ ਮਤਲਬ ਨਹੀਂ ਹੈਗਾ ਬਾਈ।
ਆ ਉਹੀ ਚੱਕਰ ਆ ਫਿਰ।
ਪ੍ਰਚਾਰ ਤਾਂ ਪ੍ਰਚਾਰ ਚ ਤਾਂ ਹੁੰਦਾ।
ਮਨ ਮੱਥਾ ਟੇਕਦੀਆਂ ਨੇ, ਮੰਨਦੀਆਂ
ਇੱਕ ਤਾਂ ਆਪਾਂ ਇੱਕ ਤਾਂ ਆਪਾਂ
ਹਾਂ, ਮੱਥਾ ਟੇਕ ਕੇ ਮਨਾਵੇ ਅਗਲਾ।
ਨਹੀਂ।
ਇੱਕ ਤਾਂ ਕਹਿੰਦੇ ਆਪਾਂ ਲੰਗਰ ਦਾ ਲੰਗਰ ਹਨਾ ਵੀ ਬਸ ਉਹਨਾਂ ਰੋਟੀਆਂ ਦਾ ਕੀ ਮਤਲਬ ਹੈ, ਲੰਗਰ ਤੱਕ ਨਹੀਂ ਹੈਗਾ।
ਸੋਚ ਨਾ ਨਹੀਂ ਜੁੜੇ।
ਹਾਂ।
ਸੋ ਬਾਈ ਚੰਗਾ ਲੱਗਿਆ ਤਾਂ ਸਾਥ ਦਿਓ। ਬਾਲੇ ਕਹਿੰਦੇ ਕੱਲਾ ਹੀ ਕਰੂ, ਇਹ ਸਵਾਲ ਉੱਠਦਾ ਵਾਰੀ ਵਾਰੀ ਵੀ ਜਿਤਾ ਤਾਂ ਇਹਦੀ ਪਾਰਟੀ ਨਹੀਂ, ਕੱਲਾ ਹੀ ਕਰ ਦੂਗਾ। ਮੈਂ ਕਿਹਾ ਮੈਂ ਕੱਲਾ ਹੀ ਆ, ਹੁਣ ਤੱਕ ਲੜਿਆ ਕੱਲਾ ਹੀ ਸੀ ਬਾਈ। ਸੋਲਾਂ ਪਰਚੇ ਪਵਾਏ, ਬੋਲੀ ਖਾਤਰ ਲੜਿਆ ਤਾਂ ਬੋਰਡਾਂ ਦੇ ਉੱਤੇ ਬੋਲੀ ਕਰਾਤੀ ਸੀ। ਅੰਮ੍ਰਿਤਸਰੋਂ ਬਠਿੰਡੇ ਨੂੰ ਜਾਂਦੇ ਆ, ਹਾਈਵੇ ਉੱਤੇ ਆ ਪੰਜਾਬੀ, ਉੱਥੇ ਰੰਗ ਮਾਰੇ ਸੀ। ਕੱਲਾ ਹੀ ਸੀ, ਚਾਰ ਪਰਚੇ ਵੀ ਦਰਜ ਹੋਏ, ਡਾਕਟਰਾਂ ਤੋਂ ਲੱਖਾਂ ਰੁਪਇਆ ਵਾਪਸ ਕਰਾਇਆ। ਪਰ ਹੁਣ ਸਮੱਸਿਆ ਇਹ ਆਉਂਦੀ ਹੈ, ਜਿਹੜੇ ਡਾਕਟਰ ਨੂੰ ਘੇਰਦਾ ਜਾ ਕੇ ਪਰਚਾ ਕਰਾ ਦਿੰਦੇ ਆ, ਸਕੂਲ ਜਾਂਦੇ ਆ ਤਾਂ ਪਰਚਾ ਕਰਾ ਦਿੰਦੇ ਆ। ਕੱਲੇ ਨੇ ਫਿਰੋਜ਼ਪੁਰ ਦੇ ਦੋ ਸੌ ਪਿੰਡਾਂ 'ਚ ਗਿਆ ਸੀ, ਘੱਲ ਖੁਰਦ ਪਿੰਡ ਹੈ, ਜੌੜੀਆਂ ਨਹਿਰਾਂ ਦੇ ਉੱਤੇ ਮੋਰਚਾ ਲਾਇਆ ਸੀਗਾ। ਐਂ ਲੋਕਾਂ ਨੂੰ ਜਗਾਇਆ ਜਾ ਕੇ, ਠਾਇਆ, ਨਹਿਰ ਦੇ ਪੁਲ ਤੇ ਬਿਠਾ ਦੇ ਲੋਕ ਲਿਜਾ ਕੇ। ਮੈਂ ਕਿਹਾ ਵੀ ਲਿਫਾਫਾ ਨਹੀਂ ਪੈਣ ਦੇਣਾ ਨਹਿਰ 'ਚ। ਮੋਮੀ ਕਾਗਜ਼ ਦਾ ਲਿਫਾਫਾ ਪਾ ਕੇ ਕੰਕਰੀਟ ਪਾ ਕੇ ਨਹਿਰ ਪੱਕੀ ਕਰਦੇ ਸੀ। ਮੈਂ ਚੱਕੀ ਮੱਲ ਸਿੰਘ ਵਾਲਾ ਪਿੰਡ ਆ ਫਰੀਦਕੋਟ ਦਾ, ਉੱਥੋਂ ਲੈ ਕੇ ਹਰੀਕੇ ਪੱਤਣ ਪਚਾਸੀ ਕਿਲੋਮੀਟਰ ਦਾ ਏਰੀਆ ਲਿਫਾਫਾ ਨਹੀਂ ਪੈਣ ਦਿੱਤਾ। ਦੋ ਮਹੀਨੇ ਮੋਰਚਾ ਲਾ ਕੇ ਰੱਖਿਆ, ਇਕੱਲੇ ਸੀ ਮੈਂ, ਕੀ ਫੌਜ ਲਈ ਫਿਰਦਾ ਸੀ। ਤੁਹਾਡੇ ਪੱਕੀਆਂ ਹੋ ਗਈਆਂ ਨਹਿਰਾਂ?
ਸੂਆ ਹੋਣ ਨਹੀਂ ਦੇਣਾ।
ਸਾਡੇ ਹੋ ਗਏ ਜੀ, ਪੱਕੀ ਜਦੋਂ ਹੋਈ ਹੈ।
ਹੂੰ।
ਸਾਢੇ ਤਿੰਨ ਕਿਲੋਮੀਟਰ ਤੋਂ ਲੈ ਕੇ ਤੇ ਨਾ ਤੱਕ ਪੰਜ ਚਾਰ ਫੁੱਟ ਦੀ ਢਾਲ ਹੈ।
ਹੂੰ। ਪਾਣੀ ਖੜਨੇ ਨਹੀਂ, ਪੈਂਦਾ ਹੀ ਨਹੀਂ ਪਿੱਛੇ ਤਾਂ ਪਾਣੀ। ਮਸ਼ੀਨਾਂ ਛੋਟੀਆਂ ਕਰਤੀਆਂ, ਉੱਚੇ ਕਰਤੀਆਂ ਮਸ਼ੀਨਾਂ, ਮੋਘਿਆਂ 'ਚ ਪੈਂਦਾ ਹੀ ਨਹੀਂ ਪਾਣੀ।
ਐਂ ਛੱਡੋਗੇ
ਹਾਂ, ਅੱਜ ਵੀ ਮੋਗਾ ਮੰਗਲਵਾਰ
ਹਾਂ,
ਜਾਂ ਉੱਥੇ ਨਹੀਂ
ਉੱਥੇ ਲਾਇਆ ਗਾ।
ਉਹਦੀ ਬੋਲੇ ਹੀ ਨਹੀਂ।
ਆ ਜੀ, ਕਾਗਜ਼ ਆਪਾਂ ਦੇਖ।
ਕਾਗਜ਼ ਨਹੀਂ ਪਾਇਆ।
ਨਹਿਰਾਂ, ਸੂਏ, ਕੱਸੀਆਂ ਤੋਂ ਪਾਣੀ ਸਿਮ ਸਿਮ ਕੇ ਕਈ ਮੀਲ ਦੂਰ ਜਾਂਦਾ ਹੁੰਦਾ। ਤੁਸੀਂ ਕੋਈ ਨਲਕਾ ਲੱਗਿਆ ਦੇਖੋ, ਕੋਈ ਬੋਰ ਦੇਖੋ, ਨਹਿਰ, ਕੱਸੀ, ਸੂਏ ਦੇ ਕਿਨਾਰੇ ਕੰਢੇ ਤੇ ਉਹਦਾ ਪਾਣੀ ਕਿੰਨਾ ਠੰਡਾ ਤੇ ਮਿੱਠਾ ਹੁੰਦਾ। ਉਹ ਲਿਫਾਫਾ ਦਾ ਨੁਕਸਾਨ ਬਹੁਤ ਵੱਡਾ ਹੁੰਦਾ, ਲਿਫਾਫਿਆਂ ਦਾ, ਕੰਕਰੀਟ ਦਾ। ਸੋ ਕੱਲਾ ਜੇ ਬਾਈ ਮੈਂ ਵਿਧਾਨ ਸਭਾ ਗਿਆ ਹੁੰਦਾ ਨਾ ਮੌੜ ਤੋਂ ਜਿੱਤ ਕੇ, ਜਿੱਥੇ ਭਗਵੰਤ ਮਾਨ ਕਹਿੰਦਾ ਬਾਜਵੇ ਵਰਗਿਆਂ ਨੂੰ ਕਿ ਮਿਸਟਰ ਬਾਜਵਾ ਅੱਖਾਂ 'ਚ ਅੱਖਾਂ ਪਾਈ ਗੱਲਾਂ ਕਰ, ਉਥੇ ਮੇਰੇ ਵਰਗਾ ਇੱਕ ਵੀ ਖੜਾ ਹੁੰਦਾ ਵੀ ਹਾਂ ਖੜਾ, ਆ ਜਾ ਪਾ। ਇੱਕ ਤਰੀਕ ਨੂੰ ਭਗਵੰਤ ਮਾਨ ਨੇ ਇੱਕ ਨਵੰਬਰ ਨੂੰ ਡਿਬੇਟ ਰੱਖੀ ਸੀਗੀ ਲੁਧਿਆਣੇ, ਵਿਚਾਰ ਚਰਚਾ ਕਰਨੀ ਲੀਡਰਾਂ ਨਾਲ। ਮੈਂ ਵੀ ਕਿਹਾ ਸੀ ਵੀ ਸਵਾਲ ਪੁੱਛਾਂਗੇ, ਜਾਵਾਂਗੇ। ਤੜਕੇ ਤਿੰਨ ਵਜੇ ਦੋ ਸੌ ਪੁਲਿਸ ਵਾਲਾ ਸੀ ਮੇਰੇ ਘਰ ਨੂੰ ਘੇਰਾ ਪਾ ਲਿਆ ਕਿ ਵੀ ਜਾਣ ਨਹੀਂ ਦੇਣਾ। ਮੈਂ ਕਿਹੜਾ ਫੌਜ ਲਈ ਫਿਰਦਾ ਹੀ, ਇਕੱਲਾ ਹੀ ਸੀ। ਬੰਦਾ ਇਕੱਲਾ ਹੀ ਬਹੁਤ ਹੁੰਦਾ, ਭਾਂਬੜ ਮਚਾਉਣ ਲਈ ਚਿੰਗਾੜੀ ਬਹੁਤ ਹੁੰਦੀ ਹੈ,
ਸੱਚਾ ਹੋਵੇ ਬਾਈ ਬੰਦਾ।
ਪਰ ਅੰਦਰ ਜੁਰਤ ਤੇ ਸੱਚਾਈ ਹੋਵੇ। ਸੋ ਇਸ ਕਰਕੇ ਬਾਈ ਸਾਡੇ ਕੋਲ ਵੀਹ ਨੇ ਬਾਈ, ਤੇਰਾਂ ਲੋਕ ਸਭਾ, ਸੱਤ ਰਾਜ ਸਭਾ, ਵੀਹ ਮੈਂਬਰ ਨੇ ਸਾਡੇ ਕੋਲ। ਵੀਹਾਂ ਬੰਦਿਆਂ ਦੇ ਵਿੱਚੋਂ ਇੱਕ ਅੱਧੇ ਨੂੰ ਛੱਡ ਦਿਓ, ਸਤਾਰਾਂ ਅਠਾਰਾਂ ਬੰਦਿਆਂ ਨੂੰ ਐ ਪੁੱਛ ਲਓ ਵੀ ਘੱਗਰ ਟੁੱਟਿਆ ਤੁਹਾਡੇ ਇੱਥੇ ਨੇੜੇ, ਮਾਨਸਾ ਡੁੱਬਿਆ, ਸਰਦੂਲਗੜ੍ਹ ਦਾ ਏਰੀਆ ਡੁੱਬਿਆ ਉਦੋਂ, ਰੋੜਕੀ ਪਿੰਡ ਮੈਂ ਆਇਆ ਸੀ ਉਦੋਂ, ਆ ਚਾਂਦਪੁਰਾ ਬੰਨ ਟੁੱਟਿਆ ਤੁਹਾਡੇ, ਸਤਲੁਜ ਟੁੱਟਿਆ, ਜਲੰਧਰ ਡੁੱਬ ਗਿਆ, ਲੁਧਿਆਣਾ ਮੋਗਾ ਡੁੱਬ ਗਿਆ। ਜੇ ਇੰਨਾ ਹੜ੍ਹਾਂ ਦੇ ਕਰਕੇ ਨੁਕਸਾਨ ਪੰਜਾਬ ਦਾ ਹੋਣਾ ਹੈ ਤੇ ਪਾਣੀ ਉੱਤੇ ਪੰਜਾਬ ਦਾ ਹੱਕ ਕਿਉਂ ਨਹੀਂ ਬਈ? ਇਹ ਕੋਈ ਬੋਲ ਰਿਹਾ? ਡੈਮਾਂ ਦੇ ਪ੍ਰਬੰਧ ਸਾਰੇ ਕੇਂਦਰ ਨੇ ਆਪਣੇ ਹੱਕ 'ਚ ਕਰ ਲਏ, ਕੋਈ ਬੋਲਿਆ? ਇਲੈਕਟ੍ਰਿਸਿਟੀ ਬਿੱਲ ਲਿਆਏ ਆ ਸੈਂਟਰ ਦੀ ਸਰਕਾਰ, ਉਹ ਗਾਂਹ ਕਾਨੂੰਨ ਬਣ ਜਾਣਾ ਹੁਣ। ਅੱਸੀ ਪਰਸੈਂਟ ਬਿਜਲੀ ਬੋਰਡ ਪ੍ਰਾਈਵੇਟ ਹੋ ਗਿਆ, ਵੀਹ ਪਰਸੈਂਟ ਰਹਿ ਗਿਆ। ਤੁਹਾਡੇ ਚਿੱਪਾਂ ਵਾਲੇ ਮੀਟਰ ਲਾਉਣ ਲੱਗ ਗਏ ਨਾ ਨਵੇਂ, ਇਹ ਮੋਬਾਈਲ ਨੂੰ ਹੋ ਜਾਣਾ। ਜੇ ਰੀਚਾਰਜ ਕਰਾ ਲਓਗੇ ਬਿਜਲੀ ਆਜੂ, ਨਹੀਂ ਖੜਾ ਕੰਮ। ਬਾਲਾ ਖਾਂਦੀ ਥੋੜ੍ਹਾ ਵੀ ਜਾਂਦੀ। ਅਸੀਂ ਇਹ ਕਿਉਂ ਨਹੀਂ ਕਿਹਾ ਵੀ ਪੰਜ ਰੁਪਏ ਯੂਨਿਟ ਢਾਈ ਰੁਪਏ ਕਰ ਦਿਓ, ਦਸ ਰੁਪਏ ਪੰਜ ਰੁਪਏ ਕਰ ਦਿਓ? ਅਸੀਂ ਇਹ ਕਿਉਂ ਨਹੀਂ ਕਿਹਾ ਬੱਸਾਂ ਰੋਡਵੇਜ਼ ਦੀਆਂ ਸਾਡੀਆਂ ਬੁੜੀਆਂ ਮੁਫਤ ਚੜ੍ਹਦੀਆਂ ਵੀ ਭਾਈ ਪੰਜਾਹ ਰੁਪਏ ਟਿਕਟ ਆ, ਪੱਚੀ ਲੈ ਲਓ, ਸੌ ਆ ਪੰਜਾਹ ਲੈ ਲਓ, ਵੀਹ ਆ ਦਸ ਲੈ ਲਓ। ਪੰਜਾਹ ਕਿੱਲੇ ਬੁੜੀ ਕੋਲ ਪੈਲੀ ਹੁੰਦੀ ਹੈ ਤੇ ਰੋਡਵੇਜ਼ ਉਡੀਕਦੀ ਹੁੰਦੀ ਹੈ ਚਾਰ ਚਾਰ ਘੰਟੇ, ਦੂਜੀਆਂ ਬੱਸੇ ਲੰਘਾ ਦਿੰਦੀ ਆ।
ਦੋ ਘੰਟੇ ਬੈਠੀ ਰਹੀ।
ਹਾਂ, ਸੋਚਦੇ ਲੋ ਕਿੱਥੇ ਖੜੀ ਆ। ਅੱਸੀ ਅੱਸੀ ਹਜ਼ਾਰ ਰੁਪਏ ਤਨਖਾਹਾਂ ਨੇ ਜਿਹੜੀਆਂ ਟੀਚਰ ਲੱਗੀਆਂ ਨੇ, ਬੁੜੀਆਂ ਕੁੜੀਆਂ ਖੜੀਆਂ ਬੱਸ ਰੋਡਵੇਜ਼ ਉਡੀਕੀ ਜਾਂਦੀਆਂ ਹੁੰਦੀਆਂ ਵੀ ਦਸ ਰੁਪਏ ਦੇਣੇ ਨਾ ਪੈ ਜਾਣ। ਜਿਹੜੀ ਮੁਫਤਖੋਰੀ ਆ ਇਹ ਮਾਰੂ ਤੁਹਾਨੂੰ।
ਮਾਰੀ ਮਸ਼ਹੂਰ ਹੀ ਨੇ ਬਈ।
ਹਾਂ, ਜੇ ਤੇਈ ਪਰਸੈਂਟ ਬਿਜਲੀ ਬੋਰਡ ਪ੍ਰਾਈਵੇਟ ਹੋ ਗਿਆ, ਵੀਹ ਪਰਸੈਂਟ ਰਹਿ ਗਿਆ। ਤੁਹਾਡੇ ਚਿੱਪਾਂ ਵਾਲੇ ਮੀਟਰ ਲਾਉਣ ਲੱਗ ਗਏ ਨਾ ਨਵੇਂ, ਇਹ ਮੋਬਾਈਲ ਨੂੰ ਹੋ ਜਾਣਾ। ਜੇ ਰੀਚਾਰਜ ਕਰਾ ਲਓਗੇ ਬਿਜਲੀ ਆਜੂ, ਨਹੀਂ ਖੜਾ ਕੰਮ।
ਬਾਲਾ ਖਾਂਦੀ ਥੋੜ੍ਹੋਂ ਵੀ ਜਾਂਦੀ। ਅਸੀਂ ਇਹ ਕਿਉਂ ਨਹੀਂ ਕਿਹਾ ਵੀ ਪੰਜ ਰੁਪਏ ਯੂਨਿਟ ਢਾਈ ਰੁਪਏ ਕਰ ਦਿਓ, ਦਸ ਰੁਪਏ ਪੰਜ ਰੁਪਏ ਕਰ ਦਿਓ? ਅਸੀਂ ਇਹ ਕਿਉਂ ਨਹੀਂ ਕਿਹਾ ਬੱਸਾਂ ਰੋਡਵੇਜ਼ ਦੀਆਂ ਸਾਡੀਆਂ ਬੁੜੀਆਂ ਮੁਫਤ ਚੜ੍ਹਦੀਆਂ ਵੀ ਭਾਈ ਪੰਜਾਹ ਰੁਪਏ ਟਿਕਟ ਆ ਪੱਚੀ ਲੈ ਲਓ, ਸੌ ਆ ਪੰਜਾਹ ਲੈ ਲਓ, ਵੀਹ ਆ ਦਸ ਲੈ ਲਓ। ਪੰਜਾਹ ਕਿੱਲੇ ਬੁੜੀ ਕੋਲ ਪੈਲੀ ਹੁੰਦੀ ਹੈ ਤੇ ਰੋਡਵੇਜ਼ ਉਡੀਕਦੀ ਹੁੰਦੀ ਹੈ ਚਾਰ ਚਾਰ ਘੰਟੇ, ਦੂਜੀਆਂ ਬੱਸੇ ਲੰਘਾ ਦਿੰਦੀ ਆ।
ਦੋ ਘੰਟੇ ਬੈਠੀ ਰਹੀ।
ਹਾਂ, ਸੋਚ ਦੇਖ ਲਓ ਕਿੱਥੇ ਖੜੀ ਹੈ। ਅੱਸੀ ਅੱਸੀ ਹਜ਼ਾਰ ਰੁਪਏ ਤਨਖਾਹਾਂ ਨੇ ਜਿਹੜੀਆਂ ਟੀਚਰ ਲੱਗੀਆਂ ਨੇ, ਬੁੜੀਆਂ ਕੁੜੀਆਂ ਖੜੀਆਂ ਬੱਸ ਰੋਡਵੇਜ਼ ਉਡੀਕੀ ਜਾਂਦੀਆਂ ਹੁੰਦੀਆਂ ਵੀ ਦਸ ਰੁਪਏ ਦੇਣੇ ਨਾ ਪੈ ਜਾਣ। ਜਿਹੜੀ ਮੁਫਤਖੋਰੀ ਆ ਇਹ ਮਾਰੂ ਤੁਹਾਨੂੰ।
ਮਾਰੀ ਮੁਫਤ ਹੀ ਨੇ।
ਹਾਂ, ਜੇ ਦੇਣੀ ਆ ਕੋਈ ਲੋੜਵੰਦ, ਕੋਈ ਗਰੀਬ ਬੰਦਾ ਹੈ, ਕੋਈ ਬੇਸਹਾਰਾ ਬੰਦਾ ਹੈ, ਉਹਨੂੰ ਦੇ ਦੇ ਯਾਰ। ਕੀ ਇਹ ਪਿੰਡ ਟਾਹਲੀਆਂ ਵਾਲਿਓ ਸਵਾਲ ਪੁੱਛੋਗੇ ਪਿੰਡ ਚ ਆਏ ਲੀਡਰਾਂ ਨੂੰ?
ਸਾਡੇ ਇੱਕ ਪੁੱਛਣ ਲੱਗ ਗਿਆ ਉਹਦੇ ਮਗਰ ਪੈਣਗੇ।
ਹਾਂ।
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।